ਪੰਜਾਬ ਤੋਂ ਜਥੇ ਦੇ ਨਾਲ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਗਈ ਸਰਬਜੀਤ ਕੌਰ ਜਿਸ ਦੇ ਵੱਲੋਂ ਉੱਥੇ ਜਾ ਕੇ ਨਿਕਾ ਕਰਵਾ ਲਿਆ ਜਾਂਦਾ ਉਸ ਦੀ ਬਕਾਇਦਾ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਤੇ ਇਸ ਤੋਂ ਬਾਅਦ ਹੁਣ ਦੱਸ ਦਈਏ ਕਿ ਸਰਬਜੀਤ ਕੌਰ ਦੀ ਸੱਚਾਈ ਨੂੰ ਲੈ ਕੇ ਐਸਪੀਸੀ ਮੈਂਬਰ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਸੁਲਤਾਨਪੁਰ ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਸਰਬਜੀਤ ਕੌਰ ਜੋ ਕਿ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਗਈ ਸੀ ਪਾਕਿਸਤਾਨ ਦੇ ਵਿੱਚ ਉਸਨੇ ਸਰਬਜੀਤ ਤੋਂ ਬਦਲ ਕੇ ਆਪਣਾ ਨਾਮ ਨੂਰਜਹਾਂ ਕਰਕੇ ਉੱਥੇ ਨਿਕਾ ਕਰਵਾ ਲਿਆ ਇਸ ਮਾਮਲੇ ਦੇ ਵਿੱਚ ਐਸਜੀਪੀਸੀ ਮੈਂਬਰ ਸੁਲਤਾਨਪੁਰ ਲੋਧੀ ਬੀਬੀ ਗੁਰਪ੍ਰੀਤ ਕੌਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਉਹਨਾਂ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੰਦੇ ਆ ਦੱਸਿਆ ਗਿਆ ਕਿ ਗੁਰਦੁਆਰਾ ਸ਼ਿਬੇਰ ਸਾਹਿਬ ਦੇ ਵਿੱਚ ਸ਼ਦਾਲੂਆਂ ਦੇ ਦਸਤਾਵੇਜ਼ ਮੰਗੇ ਗਏ ਸਨ ਉਸ ਦੇ ਦਰਮਿਆਨ ਸਰਬਜੀਤ ਕੌਰ ਨੇ ਆਪਣਾ ਪਾਸਪੋਰਟ ਦਿੱਤਾ ਸੀ ਤੇ ਹੁਣ ਪਿੰਡ ਦੇ ਨੰਬਰਦਾਰ DNA ਸੰਪਰਕ ਕਰਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਪਹਿਲਾਂ ਪਛਾਣ ਵੀ ਕੀਤੀ ਸੀ ਤੇ ਪਿੰਡ ਦੇ ਵਿੱਚ ਰਹਿਣ ਦੀ ਪੁਸ਼ਟੀ ਕਰਕੇ ਹੀ ਫਾਈਲ ਨੂੰ ਅੱਗੇ ਭੇਜਿਆ ਗਿਆ ਸੀ ਫਾਈਲ ਉਹਨਾਂ ਦਾ ਕਹਿਣਾ ਹੈ ਕਿ ਕਦੇ ਵਾਪਸ ਨਹੀਂ ਆਈ ਨਾ ਹੀ ਕੋਈ ਮਾਮਲੇ ਦੇ ਵਿੱਚ ਕਿਸੇ ਰੂਟੀ ਨੂੰ ਦਰੁਸਤ ਕਰਨ ਦੇ ਲਈ ਭੇਜਿਆ ਗਿਆ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਕੋਲ ਸਰਬਜੀਤ कौर ਦੇ ਕਰਤਾਰਪੁਰ ਕੋਰੀਡੋਰ ਜਾਂ ਦਾ ਕੋਈ ਵੀ ਲੈਟਰ ਨਹੀਂ ਆਇਆ ਤੇ ਸਰਬਜੀਤ कौर ਦੀ ਗੈਰ ਹਾਜ਼ਰੀ ਦਾ ਪਤਾ ਚਲਦਿਆ ਹੀ ਬੀਬੀ ਕੁਲਪ੍ਰੀਤ कौर ਨੇ ਨੰਬਰ ਦਾ ਤੇ ਗੁਰਦੁਆਰਾ ਸਾਬ ਦੇ ਰਿਕਾਰਡ ਕੀਪਰ ਦਣਾ ਘਰ ਜਾ ਕੇ ਪਹੁੰਚ ਕੀਤੀ ਤਾਂ ਬੱਚਿਆਂ ਦਾ ਇਹ ਕਹਿਣਾ ਹੈ ਕਿ ਮਾ ਦਾ ਉਹਨਾਂ ਦਾ ਕੋਈ ਸਬੰਧ ਨਹੀਂ ਹੈ ਬੋਲਚਾਲ ਨਹੀਂ ਹੈ ਪਰ ਉਹ ਪਾਕਿਸਤਾਨ ਤੋਂ ਵਾਪਸ ਨਹੀਂ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਸਰਕਾਰ ਤੋਂ ਵੀ ਅਪੀਲ ਕੀਤੀ ਹੈ ਕਿ ਜਈਆਂ ਕਟਨਾਵਾਂ ਤੋਂ ਬਚਣ ਦੇ ਲਈ ਯਾਤਰੀਆਂ ਦਾ ਰਿਕਾਰਡ ਜਿਹੜਾ ਉਸ ਦੀ ਜਾਂਚ ਹੋਣੀ ਚਾਹੀਦੀ ਤਾਂ ਜੋ ਸਰਬਜੀਤ कौर ਜੋ ਕਿ ਇਸ ਤਰੀਕੇ ਦੇ ਨਾਲ ਪਾਕ ਚਲੀ ਗਈ ਅਤੇ ਵਾਪਸ ਨਹੀਂ ਪਹੁੰਚੀ ਹੈ ਜਈਆਂ ਕਟਨਾਵਾਂ ਨੂੰ ਰੋਕਿਆ ਜਾ ਸਕੇ ਬੀਬੀ ਜੀ ਜੇਕਰ ਗੱਲ ਸਰਬਜੀਤ कौर ਦੀ ਕੀਤੀ ਜਾਵੇ ਜੋ ਕਿ ਸੁਲਤਾਨਪੁਰ ਲੋਧੀ ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਹੈ ਪਾਕਿਸਤਾਨ ਗਈ ਉੱਥੇ ਜਾ ਕੇ ਹੁਣ ਪਤਾ ਲੱਗਿਆ ਉਹਨੇ ਨਿਕਾਹ ਕਰ ਲਈ ਤਾਂ ਬਤੌਰ ਐਸਜੀਪੀਸੀ ਮੈਂਬਰ ਤੁਹਾਡੀ ਕੀ ਡਿਊਟੀ ਸੀ ਔਰ ਉਸ ਫਾਈਲ ਨੂੰ ਪ੍ਰੋਸੈਸ ਕਰਨ ਚ ਤੁਹਾਡਾ ਕੀ ਰੋਲ ਸੀ ਔਰ ਕੀ ਜਾਣਕਾਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਮੈਂ ਗੁਰਪ੍ਰੀਤ ਕੌਰ ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਪੁਰਤਾ ਮਰ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ ਉਹਦੇ ਲਈ ਉਹਨਾਂ ਦੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਕੇ ਡਿਪੋਜ਼ਿਟ ਕਰਵਾਵਾਂਗੇ ਸਨ ਬੀਬੀ ਸਰਬਜੀਤ कौर ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਬੀਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮ੍ਹਾਂ ਕਰਾਇਆ ਸੋ ਜੋ ਉਸ ਇਲਾਕੇ ਦੇ ਸਾਡੇ ਮੋਤਵਰ ਨੇ ਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ ਕਿਉਂਕਿ ਬੀਬੀ ਸੀਗੀ ਮੈਂ ਕਹਾਂ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਆ ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਦੁਆਰੇ ਦੀ ਯਾਤਰਾ ਲਈ ਤੇ ਮੈਂ ਕਹਾਂ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰਸਾਬ ਤੋਂ ਜਾ ਕੇ ਇਹਦੇ ਸਾਈਡ ਦੇ ਰਿਕਾਰਡ ਕੀਪਰ ਨੇ ਬੀਬੀ ਜੀ ਤੁਸੀਂ ਉੱਥੇ ਜਮ੍ਹਾਂ ਕਰਵਾਤਾ ਫਿਰ ਅਗਲਾ ਪ੍ਰੋਸੈਸ ਕਿੱਥੋਂ ਹੁੰਦਾ ਹੈ ਅਗਲਾ ਪ੍ਰੋਸੈਸ ਜਿਹੜਾ ਹੁੰਦਾ ਅੱਗੇ ਵੀ ਐਸੀ ਜਿਹੜੇ ਪਾਸਪੋਰਟ ਸੰਗਤਾਂ ਜੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ ਉਸ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਹੈ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ ਜੋ ਯਾਤਰਾ ਪਾਂਚ ਦਾ ਜਾਂ ਐਸਟੀਪੀਸੀ ਦਾ ਜੋ ਪ੍ਰੋਟੋਕੋਲ ਹੈ ਉਹ ਫਾਲੋ ਜੜਾ ਹੈਗਾ ਕੀਤਾ ਜਾਂਦਾ ਹੈ ਐਸ ਐਸਟੀਪੀਸੀ ਮੈਂਬਰ ਐਸੀ ਜਦੋਂ ਵੀ ਚਿੱਠੀ ਆਉਂਦੀ ਹੈ ਇਹ ਗੁਰਤਾਮਾ ਦੀ ਯਾਤਰਾ ਦੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ ਕਈ ਵਾਰੀ ਅਸੀਂ ਅੰਵਾਰ ਚ ਵੀ ਬਿਆਨ ਲਾਉਂਦੇ ਆ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀ ਯਾਤਰਾ ਦੇ ਲਈ ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਉਹ ਅੱਗੇ ਡਿਪੋਜ਼ਿਟ ਕਰਾਉਣ ਬੀਬੀ ਜੀ ਇਹਦੇ ਵਿੱਚ ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨ ਨੂੰ ਲੈ ਕੇ ਮੈਨੂੰ ਇਹਦੇ ਬਾਰੇ ਕੋਈ ਕਮਿਸ਼ਨ ਨਹੀਂ ਆ ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਇਹ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਅਸ਼ਰਦਾਲੂਆਂ ਦਾ ਜਥਾ ਉਹ ਪਾਕਿਸਤਾਨ ਨਹੀਂ ਜਾ ਰਿਹਾ ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਰੈਡੀ ਸੰਗਤ ਹੈ ਜਿਹੜਾ ਵੱਡਾ ਜਥਾ ਵਾ ਇਹ ਪਾਕਿਸਤਾਨ ਦੇ ਗੁਰਦੁਆਰਾ ਮਾਰੀ ਯਾਤਰਾ ਦੇ ਲਈ ਗਿਆ ਐਸਜੀਪੀਸੀ ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਇਆ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ ਚ ਕੋਈ ਠੋਕੀ ਹੈ ਇਦਾਂ ਦੀ ਕੋਈ ਗੱਲ ਨਹੀਂ ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ ਤੇ ਬੀਬੀ ਜੀ ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੂਰ ਨੇ ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰეკਮੈਂਡ ਕਰਨਾ ਹੈ ਮੇਰਾ ਐਜ਼ ਅ ਐਸਜੀਪੀਸੀ ਮੈਂਬਰ ਮੇਰਾ ਰეკਮੈਂਡ ਕਰਨਾ ਹੀ ਕੰਮ ਹੈ ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਦਬਰ ਹੁੰਦੇ ਆ ਉਸ ਪਿੰਡ ਦੇ ਉਹਨਾਂ ਨੂੰ ਪੁੱਛ ਲੈਣੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾ ਚਾਹਦੀ ਹੈ ਤਾਂ ਕਿ ਸਹੀ ਬੰਦਿਆਂ ਦੀ ਆਈਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਅ ਅਖੀਰ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਐਸਜੀਪੀਸੀ ਨੇ ਬਿਆਨ ਜਾਰੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਇਡੈਂਟੀਫਿਕੇਸ਼ਨ ਚੈੱਕ ਕਰਦੇ ਹਾਂ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਕੋਈ ਇਦਾਂ ਦਾ ਰੂਲ ਪਹਿਲਾਂ ਸੀ ਕਿ ਕੱਲੀ ਔਰਤ ਨੂੰ ਨਹੀਂ ਰეკਮੈਂਡ ਕੀਤਾ ਜਾਂਦਾ ਜਾਂ ਇਦਾਂ ਦੀ ਕੋਈ ਗੱਲ ਸੀ ਐਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰეკਮੈਂਡ ਕਰਕੇ ਤੇ ਭੇਜ ਦਿੰਦੀ ਰਹੀਆਂ ਅਗੋਂ ਜੋ ਵੀ ਹੁੰਦਾ ਹੈ ऑब्जेक्शनस ਲੱਗਨੇ ਆ ਯਾ ਕਿ ਪ੍ਰੋਟੋਕੋਲ ਹੈ ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜੜਾ ਵਾ ਉਹ ਤੇ ਐਕਟ ਕਰਦਾ ਵਾ ਅਖੀਰ ਦੇ ਵਿੱਚ ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਉਹ ਮਿਸਿੰਗ ਨੇ ਨਹੀਂ ਆਏ ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ ਹਾਂਜੀ ਐਦਾ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਅ ਬੀਬੀ ਪੋਲੂਵਾਲ ਜੀ ਹੈਗੇ ਨੇ ਮੈਨੂੰ ਪੂਰਾ ਨਾਮ ਇੱਕਦਮ ਮੇਰੇ ਸਮ੍ਰਿਤੀ ਚ ਨਹੀਂ ਹੈਗਾ ਹਾਂਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ ਐਤਾ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ ਉਹ ਵਾਪਸ ਨਹੀਂ ਆਏ ਹੈਗੇ ਤੇ ਮੈਂ ਕਿਹਾ ਬੀਬੀ ਜੀ ਵੀ ਉਹ ਦੋ ਰਾਤ ਦੇ 8 ਵਜੇ ਹੋਣੇ ਆ ਮੈਂ ਕਿਹਾ ਜੀ ਮੈਂ ਸਵੇਰੇ ਜਾਉਂਗੀ ਤੇ ਪਿੰਡ ਜਾ ਕੇ ਦੇਖ ਕੇ ਆਣੀ ਆ ਸੋ ਮੈਂ ਸਵੇਰੇ ਉੱਠ ਕੇ ਪਿੰਡ ਮਾਨੀਪੁਰ ਵੇਖੇ ਗਈ ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਬੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ ਉਹ ਗਏ ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲ ਤਫ਼ਤੀਸ਼ ਕੀਤੀ ਸੀ ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ कौर ਜਾਣਾ ਚਾਹੁੰਦੀ ਹੈ ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ ਅਸੀਂ ਉਹਨਾਂ ਦੇ ਘਰ ਗਏ ਬੀਬੀ ਸਰਬਜੀਤ कौर ਦੇ ਘਰ ਗਏ ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏਗੇ ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ ਦੂਜੇ ਬੇਟੇ ਨਾਲ ਵੀ ਐਸੀ ਜਿਹੜਾ ਸਾਡੇ ਰਿਕਾਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਤੋਂ ਦੀ ਗਿਆ ਹੋਇਸੀ ਉਹ ਕਹਿੰਦਾ ਜੀ ਐਦਾਂ ਵਾਂ ਵੀ ਐਸੀ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਪਾਜੀ ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ ਸੋ ਉਹਨਾਂ ਦਾ ਪਰਿਵਾਰ ਸੀ ਉੱਥੇ ਚੰਗੀ ਕੋਠੀ ਆ ਮਾਨੀਪੁਰ ਦੇ ਵਿੱਚ ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਆ ਬੀਬੀ ਸਰਬਜੀਤ ਕੌਰ ਦੀ ਤੇ ਉਹਨਾਂ ਦੀ ਜਮੀਨ ਵੀ ਮੇਰੇ ਕੋਠੀ ਦੇ ਸਾਹਮਣੇ ਹੀ ਮੈਨੂੰ ਉਹਨਾਂ ਨੂੰ ਦਿਖਾਈ ਵੀ ਆ ਉਹਨਾਂ ਦੀ ਪਹਿਲੀ ਐ ਸੋ ਐਸਸੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ ਹੈ ਅਸੀਂ ਤਾਂ ਸਿਰਫ ਇੱਥੋਂ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਦੁਆਰਾ ਦੀ ਯਾਤਰਾ ਲਈ ਜਾਣਾ ਚਾਹੁੰਦਾ ਉਹਦੇ ਲਈ ਅਸੀਂ ਉਹਨਾਂ ਨੂੰ ਰਿਕਮੈਂਡ ਕਰ ਕਦੀ ਕਰਤਾਰਪੁਰ ਕੋਰੀਡੋਰ ਜਨਵਰੀ ਵੀ ਗੱਲ ਹੋਈ ਉਹਨਾਂ ਦੀ ਕੋਈ ਤੁਹਾਡੇ ਕੋਈ ਪੁਰਾਣੇ ਸਮੇਂ ਚ ਕੋਈ ਯਾਦ ਆਈ ਹੋਵੇ ਕੋਈ ਗਰਾਂਟ ਕੀਤੀ ਹੋਵੇ ਮੇਰੇ ਸਮੇਂ ਮੇਰੇ ਕੋਲ ਕੋਈ ਇਦਾਂ ਨਹੀਂ ਗੱਲ